ਹਲਦੀ ਐਂਟੀਸੈਪਟਿਕ, ਐਂਟੀਬਾਇਓਟਿਕ ਸਭ, ਮਤਲਬ ਐਂਟੀਬੈਕਟੀਰੀਅਲ, ਇਮਿਊਨਿਟੀ ਬੂਸਟਰ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇੱਕ ਗ੍ਰੰਥ ਉਹਨਾਂ ਦਾ ਵੀ ਮੈਨੂੰ ਮਿਲਿਆ ਜੀ, ਉਹਦੇ ਚੋਂ ਤਕਰੀਬਨ 25-30 ਨੁਸਖੇ ਮੈਂ ਲੱਭੇ।
ਅੱਛਾ, ਇੱਕ ਉੱਥੋਂ ਵੀ ਦਿੱਤਾ।
ਜਿਵੇਂ ਮਤਲਬ ਕਿਸੇ ਨੂੰ ਛਾਈਆਂ ਦੀ ਪ੍ਰੋਬਲਮ ਹੈ ਜੀ, ਉਹ ਉਹਨਾਂ ਦਾ ਲੱਭਿਆ ਹੋਇਆ ਨੁਕਤਾ ਜੀ।
ਹਾਂਜੀ।
ਪੇਟ ਦੀ ਕੋਈ ਵੀ ਸਮੱਸਿਆ ਹੈ, ਬਵਾਸੀਰ ਤਿੰਨ ਪ੍ਰਕਾਰ ਦਾ ਹੁੰਦਾ ਜੀ। ਅੱਗੇ ਕਹਿੰਦੇ ਜੀ ਵੀ ਜੇ ਸਵਾਹ ਦੀ ਚੁੰਡੀ ਦੇਣ ਦਾ ਬੰਦਾ ਠੀਕ ਹੋ ਜਾਂਦਾ ਜੀ।
ਹੂੰ।
ਇੱਥੇ ਮੈਂ ਵੀ ਕੁਝ ਦਵਾਈਆਂ ਬਣਾਈਆਂ ਪੇਟ ਵਾਸਤੇ ਜੀ, ਉਹ ਸਵਾਹ ਦੀ ਚੁੰਡੀ ਹੀ ਹੈ ਜੀ। ਜੇ ਉਹ 5-7 ਦਿਨ ਦੇ ਦਈਏ, ਬੰਦਾ ਜੇ ਭੁੱਖ ਨਾ ਲੱਗਦੀ ਹੋਵੇ, ਮੈਂ ਕਹਿੰਦਾ ਲੱਕੜਾਂ ਖਾਣ ਲੱਗ ਜੂਗਾ ਜੀ।
ਠੀਕ ਹੈ ਜੀ।
ਅਸਵਗੰਧਾ ਬਾਰੇ ਵੀ ਹੋ ਜਾਂਦਾ ਵੀ ਅਸਵਗੰਧਾ ਖਾਓ ਜੀ। ਇਹ ਅਸਵਗੰਧਾ ਘੱਟੋ ਘੱਟ ਹੀ 100-150 ਬਿਮਾਰੀ ਨੂੰ ਠੀਕ ਕਰਦਾ ਜੀ।
ਹਾਂਜੀ।
ਪਰ ਇਹ ਐਂ ਥੋੜਾ ਵੀ ਆਪਾਂ ਖੇਤ ਚੋਂ ਪੱਟ ਕੇ ਖਾ ਲਓ ਜੀ। ਉਹ PGI ਦੇ ਡਾਕਟਰ ਸਾਹਿਬਾਨ ਆ ਜਿਹੜੇ, ਉਹ ਇਹੀ ਪੁੱਛਦੇ ਆ ਵੀ ਕਿਤੇ ਤੁਸੀਂ ਭੁੱਲ ਭੁਲੇਖੇ ਦੇਸੀ ਦਵਾਈ ਤਾਂ ਨਹੀਂ ਖਾਧੀ ਜੀ?
ਅੱਛਾ ਜੀ।
ਉਹ
ਸੁਖਵਿੰਦਰ ਬਾਈ, ਇੱਕ ਗੱਲ ਦੱਸੋ ਯਾਰ, ਅੱਜ ਕੱਲ੍ਹ ਨਾ ਬਹੁਤ ਰੌਲਾ ਪੈ ਰਿਹਾ ਹੈਗਾ ਆਯੁਰਵੇਦ ਦਾ, ਦੇਸੀ ਦਵਾਈਆਂ ਦਾ, ਤੇ ਮੈਨੂੰ ਇਹ ਦੱਸੋ ਵੀ ਆਯੁਰਵੇਦ ਚੀਜ਼ ਕੀ ਹੈਗੀ?
ਹਾਂਜੀ ਬਾਈ ਜੀ, ਇਹ ਜਦੋਂ ਪਰਮਾਤਮਾ ਨੇ ਪੰਜ ਤੱਤਾਂ ਤੋਂ ਸ੍ਰਿਸ਼ਟੀ ਸਾਜੀ ਜੀ, ਪੌਣ ਪਾਣੀ ਬਣਾਇਆ, ਸਭ ਕੁਝ ਬਣਾਇਆ ਜੀ, ਪੰਜੇ ਤੱਤ ਬਣਾਏ, ਉਹਨਾਂ ਤੋਂ ਗਾਹਾਂ ਮਨੁੱਖਤਾ, ਪਸ਼ੂ ਪੰਛੀ ਬਣਾਏ। ਉਹ ਸਮੱਸਿਆਵਾਂ ਵੀ ਉਸ ਟਾਈਮ ਤੇ ਸੋਚਿਆ ਵੀ ਸਮੱਸਿਆਵਾਂ ਵੀ ਆਉਣਗੀਆਂ ਤੇ ਉਹਨਾਂ ਦਾ ਹੱਲ ਵੀ ਹੈਗਾ ਜਿਹੜਾ ਪਰਮਾਤਮਾ ਨੇ ਉਹ ਨੇਚਰ ਦੇ ਵਿੱਚ ਹੀ ਦੇਤਾ ਜੀ, ਪੰਜੇ ਤੱਤਾਂ 'ਚ ਹੀ ਹੱਲ ਵੀ ਦੇਤਾ। ਜੋ ਮਨੁੱਖਤਾ ਨੂੰ ਪ੍ਰੋਬਲਮ ਆਉਂਦੀ ਹੈ, ਉਹ ਆਪਾਂ ਉਸ ਨੇਚਰ ਦੇ ਵਿੱਚੋਂ ਹੀ ਮਤਲਬ ਉਹ ਪ੍ਰੋਬਲਮ ਦਾ ਹੱਲ ਕਰ ਸਕਦੇ ਹਾਂ। ਉਹ ਪਰਮਾਤਮਾ ਨੇ ਆਪਾਂ ਨੂੰ ਦਿੱਤੀ ਹੈ। ਇਹ 'ਚ ਪਹਿਲਾਂ ਵੀ ਮਹਾਰਿਸ਼ੀ ਹੋਏ ਜੀ, ਧਨਵੰਤਰੀ ਜੀ ਮਹਾਰਾਜ ਹੋਏ, ਉਹਨਾਂ ਨੇ ਬਹੁਤ ਇਲਾਜ ਕੀਤਾ ਜੀ ਦੁਨੀਆ ਦਾ, ਇੱਥੋਂ ਹੀ ਲੈ ਕੇ, ਮਤਲਬ ਜੜੀ ਬੂਟੀਆਂ ਲੈ ਕੇ। ਆਪਾਂ ਸੁਣਦੇ ਹਾਂ ਵੀ ਰਮਾਇਣ ਦੇ ਵਿੱਚ ਕਥਾ ਜੀ, ਮਹਾਰਾਜ ਹਨੂਮਾਨ ਜੀ ਲੈ ਕੇ ਆਏ ਤੇ ਲక్ష్ਮਣ ਜੀਆਂ ਨੂੰ ਦਿੱਤੀ। ਉਹ ਸਭ ਗੱਲਾਂ ਇੱਕ ਕਿਸਮ ਨਾਲ ਜੀ ਮਤਲਬ ਜਿਹੜਾ ਆਯੁਰਵੇਦ ਦੇ ਵਿੱਚ 100% ਹੀ ਸੱਚ ਨੇ ਜੀ।
ਹਾਂਜੀ।
ਹੁਣ ਵੀ ਇਹੋ ਜਿਹੀਆਂ ਮੈਡੀਸਨਾਂ ਹੈਗੀਆਂ।
ਠੀਕ ਹੈ ਜੀ।
ਦੇਖੋ, ਜਿੰਨੀ ਵੀ ਭਿਆਨਕ ਤੋਂ ਭਿਆਨਕ ਪ੍ਰੋਬਲਮ ਹੈ, ਜਦੋਂ ਮੈਂ ਇਹ ਨਹੀਂ ਕਹਿੰਦਾ ਵੀ ਅੰਗਰੇਜ਼ੀ ਦਵਾਈ ਮਾੜੀ ਹੈ, ਕਿਤੇ ਨਾ ਕਿਤੇ ਜਾ ਕੇ ਜਦੋਂ ਸਾਡੀ ਅੰਗਰੇਜ਼ੀ ਮੈਡੀਸਨ ਫੇਲ ਹੋ ਜਾਂਦੀ ਹੈ ਤਾਂ ਫਿਰ ਬਹੁਤੇ ਬੰਦੇ ਮਤਲਬ ਆਯੁਰਵੇਦ ਨੇ ਕਾਮਯਾਬ ਕੀਤੇ। ਤੁਸੀਂ ਸਾਹਮਣੇ ਉਦਾਹਰਨ ਲਾ ਲਓ ਜੀ, ਨਵਜੋਤ ਸਿੰਘ ਸਿੱਧੂ ਦੀ ਪਤਨੀ ਸੀ ਜਿਹੜੀ, ਉਹ ਆਯੁਰਵੇਦ ਨਾਲ 100% ਠੀਕ ਹੋਈ ਹੈ ਜੀ।
ਹਾਂਜੀ।
ਅਨੇਕਾਂ ਹੀ ਦੁਨੀਆ ਦੇ ਮਹਾਨ ਹਸਤੀਆਂ ਜਿਹੜੀਆਂ ਕਹਿੰਦੀਆਂ ਜੀ, ਮਤਲਬ ਉਹ ਆਯੁਰਵੇਦ ਨਾਲ ਠੀਕ ਹੋਈਆਂ ਜੀ। ਇਹ ਜੜੀ ਬੂਟੀਆਂ ਦੇ ਵਿੱਚ ਐਡੀ ਵੱਡੀ ਤਾਕਤ ਪਈ ਹੈ ਜੀ, ਐਡੀ ਵੱਡੀ ਤਾਕਤ ਪਈ ਹੈ, ਸੋਚ ਤੋਂ ਪਰੇ ਹੈ। ਪਰ ਗੱਲ ਇਹ ਹੈ ਜੋਬਨ ਜੀ ਵੀ ਇਹਦਾ ਦੇਣ ਦਾ ਢੰਗ ਵਧੀਆ ਹੋਣਾ ਚਾਹੀਦਾ ਹੈ।
ਅੱਛਾ ਜੀ।
ਇਹਦਾ ਦੇਣ ਦਾ ਢੰਗ ਹੈ ਜਿਹੜਾ ਸਭ ਨੂੰ ਵਧੀਆ ਹੋਣਾ ਚਾਹੀਦਾ। ਪਤਾ ਕੀ ਹੈ, ਇਹਦਾ ਦੇਣ ਦਾ ਢੰਗ ਇਹ ਹੈ, ਜਿਵੇਂ ਕੁਦਰਤ ਨੇ ਜ਼ਮੀਨ ਬਣਾਈ ਹੈ, ਮੰਨ ਲਓ ਆਪਾਂ ਜਾ ਕੇ ਇੱਕ ਬੰਦੇ ਨੇ ਜ਼ਮੀਨ ਨੂੰ ਪਾਣੀ ਲਾਇਆ, ਵਾਹ ਵਹਾਈ ਕਰੀ, ਸਮਾਂ ਦੇਖਿਆ, ਬਿਜਾਈ ਆਈ, ਉਹਦੀ ਬੀਜੀ, ਬਹੁਤ ਫਸਲ ਹੋਈ। ਇੱਕ ਬੰਦੇ ਨੇ ਜਾ ਕੇ ਉੱਥੇ ਕੋਈ ਉਹਨੇ ਵਾਹ ਵਹਾਈ ਨਹੀਂ ਕਰੀ, ਕੋਈ ਉਹਨੇ ਪਾਣੀ ਧਾਣੀ ਲਾਇਆ, ਇੱਕ ਬੰਦਾ ਉਹਦੇ ਨੂੰ ਸਵਾ ਮਣ ਦਾਣੇ ਵੱਧ ਪਾਇਆ ਆ, ਉਹਦੀ ਬਿਲਕੁਲ ਨਹੀਂ ਨਿਕਲੀ ਜੀ।
ਇਹ ਵੀ ਇਹੀ ਗੱਲ ਹੈ, ਜੇ ਤੁਸੀਂ ਸਰੀਰ ਦੇ ਉੱਤੇ ਆਯੁਰਵੈਦ ਮੈਡੀਸਨ ਦੇਣੀ ਹੈ ਤਾਂ ਪਹਿਲਾਂ ਸਰੀਰ ਨੂੰ ਸਮਤਲ ਕਰਨਾ ਪਊਗਾ ਜੀ।
ਅੱਛਾ ਜੀ।
ਹਾਂ, ਤੁਹਾਡਾ ਜਿਹੜਾ ਸਰੀਰ ਹੈ ਉਹਨੂੰ ਸਮਤਲ ਕਰਨਾ ਪਊ ਬਿਲਕੁਲ, ਫੇਰ ਉਹਦੇ ਤੇ ਮਤਲਬ ਤੁਹਾਨੂੰ ਅਸਰ 100 ਦਾ 100% ਰਿਜ਼ਲਟ ਮਿਲੂਗਾ। ਇਹ ਨਹੀਂ ਹੈਗਾ ਵੀ ਜੋ ਤੁਹਾਡੇ ਕੋਲੇ ਮਰੀਜ਼ ਆਇਆ ਤੇ ਉਹਨੇ ਕਹਿਤਾ ਜੀ ਮੰਨ ਲਓ ਮੈਨੂੰ ਪੇਟ ਦੀ ਸਮੱਸਿਆ ਹੈ, ਤੁਸੀਂ ਦੇਤੀ ਦਵਾਈ ਜੀ, ਨਹੀਂ ਹੋਣਾ ਠੀਕ ਜੀ। ਪਹਿਲਾਂ ਉਹਦੀ ਸਾਰੀ ਸਮੱਸਿਆ ਦਾ ਸਮਾਧਾਨ ਕਰਨਾ ਪਊ। ਮੰਨ ਲਓ ਬੰਦੇ ਨੂੰ ਮਤਲਬ ਕਿੱਡੀ ਵੀ ਭਿਆਨਕ ਸਮੱਸਿਆ ਹੈ, ਜਿਹੜਾ ਆਯੁਰਵੇਦ ਹੈ, ਮੈਂ ਕਹਿਣਾ ਦੇਖੋ ਜੇ ਤਾਂ ਪਰਮਾਤਮਾ ਤੋਂ ਵੱਡਾ ਕੋਈ ਨਹੀਂ, ਜੇ ਉਹਦਾ ਕੋਈ ਲਿਖੇ ਇਹੋ ਜਿਹਾ ਸਿਸਟਮ ਹੋਇਆ ਵੀ ਨਾ ਠੀਕ ਹੋਣਾ ਹੋਇਆ ਜਾਂ ਕੋਈ ਵੱਡੀ ਗੱਲਬਾਤ ਹੋਈ ਫਿਰ ਕੀ ਕਹਿਣਾ। ਅਦਰਵਾਈਜ਼ ਇਹਦੇ ਵਿੱਚ 101% ਹੀ ਇਲਾਜ ਹੈ ਜੀ, 101% ਹੀ ਹਰ ਇੱਕ ਪ੍ਰੋਬਲਮ ਦਾ ਇਲਾਜ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ।
ਇਹ ਨਹੀਂ ਕਹਿ ਸਕਦੇ ਆਪਾਂ ਵੀ ਇਹ ਤਾਂ ਜੀ ਬਾਹਲੇ ਟਾਈਮ ਬਾਅਦ ਇਲਾਜ ਹੈ।
ਠੀਕ ਹੈ।
ਹਾਂ, ਇਹਦਾ ਜਿਹੜਾ ਨਾ ਬੜਾ ਵੱਡਾ ਸਾਈਡ ਇਫੈਕਟ ਇਹ ਹੈ ਵੀ ਜਦੋਂ ਆਪਾਂ ਭਾਂਤ ਭਾਂਤ ਦੀ ਆਯੁਰਵੈਦ ਲੈ ਲਈ ਜਾਂ ਇਹਦੇ ਵਿੱਚ ਕੁਛ ਇਹ ਵੀ ਥੋੜ੍ਹਾ ਜਿਹਾ ਹੋ ਗਿਆ ਜੀ, ਸਮੇਂ ਨਾਲ ਹੋਣ ਲੱਗ ਗਿਆ, ਛੇਤੀ ਰਿਜ਼ਲਟ ਮੰਗਣ ਲੱਗ ਗਿਆ, ਮਤਲਬ ਦੁਨੀਆਂਦਾਰੀ ਦਾ ਸਿਸਟਮ, ਥੋੜ੍ਹੀ ਮੋਟੀ ਕੋਈ ਅੰਗਰੇਜ਼ੀ ਦਵਾਈ ਵੀ ਹੋ ਸਕਦਾ ਕੁੱਟ ਕੇ ਪਾਉਂਦਾ, ਉਹਦੇ ਏਡੇ ਵੱਡੇ ਸਾਈਡ ਇਫੈਕਟ ਹੈ ਜੀ। ਕਿਉਂਕਿ ਜੇ ਤੁਸੀਂ PGI ਜਾਓਗੇ, ਸਭ ਨੂੰ ਪਹਿਲਾਂ ਤੁਹਾਨੂੰ ਉਹ PGI ਦੇ ਡਾਕਟਰ ਸਾਹਿਬਾਨ ਆ ਜਿਹੜੇ, ਉਹ ਇਹੀ ਪੁੱਛਦੇ ਆ ਵੀ ਕਿਤੇ ਤੁਸੀਂ ਭੁੱਲ ਭੁਲੇਖੇ ਦੇਸੀ ਦਵਾਈ ਤਾਂ ਨਹੀਂ ਖਾਧੀ ਜੀ।
ਅੱਛਾ ਜੀ।
ਉਹ ਐਂ ਪੁੱਛਦੇ ਆ ਕਿਉਂਕਿ ਇਹਨਾਂ ਪ੍ਰੋਬਲਮਾਂ ਕਰਕੇ, ਕਿਉਂਕਿ ਦੇਖੋ ਜੀ ਛੇਤੀ ਰਿਜ਼ਲਟ ਲੈਣ ਦੇ ਮਾਰੇ ਬੰਦਾ ਕਈ ਵਾਰੀ ਕੋਈ ਇੰਗਲਿਸ਼ ਮੈਡੀਸਨ ਕੁੱਟ ਕੇ ਪਾਉਂਦਾ। ਵੈਸੇ ਤਾਂ ਕੁਦਰਤ ਦੇ ਵਿੱਚ ਜੇ ਤੁਸੀਂ ਕੁਦਰਤੀ ਤਰੀਕੇ ਨਾਲ ਇਲਾਜ ਕਰੋਗੇ ਨਾ ਤੇ ਬਹੁਤ ਵਧੀਆ ਸਿਸਟਮ ਹੈ, ਤੁਸੀਂ ਆਪ ਵੀ ਕਰ ਸਕਦੇ ਹੋ ਜੀ। ਇਹ ਨਹੀਂ ਹੈ ਬਹੁਤੇ ਬੰਦੇ ਵੈਦ ਬਣ ਗਏ ਜਿਨ੍ਹਾਂ ਨੂੰ ਆਪ ਸਮੱਸਿਆਵਾਂ ਸੀ, ਜਦੋਂ ਉਹਨਾਂ ਨੂੰ ਕੋਈ ਹੱਲ ਨਾ ਦੇਖਿਆ, ਸਾਹਮਣੇ ਉਹਨਾਂ ਨੂੰ ਜ਼ਿਆਦਾ ਵੱਡੀ ਪ੍ਰੋਬਲਮ ਆਉਂਦੀ ਸੀ ਤਾਂ ਉਹਨਾਂ ਨੇ ਆਪ ਅਪਣਾਇਆ, ਆਪ ਕਿਤਾਬਾਂ ਪੜ੍ਹੀਆਂ ਤੇ ਉਹ ਵੈਦ ਬਣ ਗਏ।
ਅੱਛਾ ਜੀ।
ਹਾਂਜੀ, ਇਹ ਆਪਾਂ ਇਹੀ ਸੋਚ ਕੇ ਚੱਲੇ ਹੋਏ ਆ। ਮੈਂ ਸੰਨ 95 ਦੇ ਵਿੱਚ ਜੀ ਆਯੁਰਵੇਦ ਨਾਲ ਮੈਨੂੰ ਲਗਾਵ ਹੋ ਗਿਆ ਸੀ। ਮੈਂ ਮੈਡੀਕਲ ਲਾਈਨ ਦੇ ਵਿੱਚ ਸੰਨ 95 ਦਾ ਆਇਆ ਹੋਇਆ ਜੀ। ਮੈਡੀਕਲ ਹਾਲ ਵੀ ਕੀਤਾ ਆਪਾਂ ਜੀ ਬੜਾ ਲੰਮਾ ਸਮਾਂ, ਤੇ ਸੰਨ 95 ਦੇ ਵਿੱਚ ਮੈਨੂੰ ਵੈਸੇ ਹੀ ਲਗਾਅ ਹੋ ਗਿਆ ਜੀ ਆਯੁਰਵੇਦ ਨਾਲ। ਮੈਂ ਲੰਬਾ ਟਾਈਮ ਪੜ੍ਹਦਾ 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 ਮੈਨੂੰ ਕੜੀਆਂ ਮਿਲਦੀਆਂ ਤੁਰੀਆਂ ਗਈਆਂ ਜੀ। ਮੇਰੇ ਸਹੁਰੇ ਪਰਿਵਾਰ ਚੋਂ ਮੇਰੇ ਫਾਦਰ ਲਾ ਸਾਹਿਬ ਦੇ ਡੈਡੀ ਸੀਗੇ ਜੀ, ਬਹੁਤ ਵੱਡੇ ਵੈਦ ਰਹੇ, ਉਹਨਾਂ ਦੀ ਤਾਂ 60 ਸਾਲ ਹੋ ਗਿਆ, 50 ਉਹਨਾਂ ਦੀ ਚੜ੍ਹਾਈ ਹੋਈ ਨੂੰ ਵੀ ਜੀ। ਤੇ ਉਹਨਾਂ ਕੋਲੇ ਲੋਕ ਦੂਰ ਦਰਾਡੇ ਤੋਂ, ਉਧਰ ਖੇਤਾਂ 'ਚ ਰਹਿੰਦੇ ਹੁੰਦੇ ਸੀ, ਦੂਰ ਦਰਾਡੇ ਤੋਂ ਲੋਕ ਦਵਾਈਆਂ ਲੈਣ ਆਉਂਦੇ ਸੀ।
ਅੱਛਾ ਜੀ।
ਇੱਕ ਗ੍ਰੰਥ ਉਹਨਾਂ ਦਾ ਵੀ ਮੈਨੂੰ ਮਿਲਿਆ ਜੀ, ਉਹਦੇ 'ਚੋਂ ਤਕਰੀਬਨ 25-30 ਨੁਸਖੇ ਮੈਂ ਲੱਭੇ।
ਅੱਛਾ, ਇੱਕ ਉੱਥੋਂ ਵੀ ਲੈਤਾ।
ਜਿਵੇਂ ਮਤਲਬ ਕਿਸੇ ਨੂੰ ਛਾਈਆਂ ਦੀ ਪ੍ਰੋਬਲਮ ਹੈ ਜੀ, ਉਹ ਉਹਨਾਂ ਦਾ ਲੱਭਿਆ ਹੋਇਆ ਨੁਕਤਾ ਜੀ।
ਹਾਂਜੀ।
ਪੇਟ ਦੀ ਕੋਈ ਵੀ ਸਮੱਸਿਆ ਹੈ, ਬਵਾਸੀਰ ਤਿੰਨ ਪ੍ਰਕਾਰ ਦਾ ਹੁੰਦਾ ਜੀ ਤਕਰੀਬਨ ਮੇਰੇ ਹਿਸਾਬ ਨਾਲ, ਜਿਹੜੀ ਮੇਰੀ ਨੌਲੇਜ ਹੈ, ਮੈਂ ਉਹਨਾਂ ਦੇ ਵਿੱਚੋਂ ਇੱਕ ਠੀਕ ਕਰ ਲੈਂਦਾ ਜੀ।
ਹਾਂਜੀ। ਠੀਕ ਹੈ।
ਜਿਹੜਾ ਤਿੰਨ ਪ੍ਰਕਾਰ ਦਾ ਬਵਾਸੀਰ ਹੈ ਉਹਨਾਂ 'ਚੋਂ ਮੈਂ ਇੱਕ ਠੀਕ ਕਰ ਲੈਂਦਾ ਜੀ। ਖੰਘ, ਜ਼ੁਕਾਮ, ਨਾਜਲਾ ਜਿਹਾ ਰਹਿੰਦਾ, ਜਾਂ ਕਹਿੰਦੇ ਨੇ ਆਪਾਂ ਮਾਸ ਵੱਧ ਗਿਆ, ਸਾਈਨਸ ਹੋ ਗਿਆ, ਉਹਦਾ ਆਪਾਂ ਹੱਲ ਕਰ ਦਿੰਦੇ ਹਾਂ ਜੀ।
ਹੂੰ। ਅੱਛਾ ਜੀ।
ਹਾਂਜੀ ਹਾਂਜੀ। ਤੇ ਬਾਕੀ ਬੱਚਾ ਵਿੱਚ ਪਿਸ਼ਾਬ ਕਰਦਾ ਹੋਵੇ, ਕਈ ਵਾਰੀ 6-7 ਸਾਲ ਦੀ ਉਮਰ ਤੱਕ ਵੀ ਬੱਚਾ ਵਿੱਚ ਪਿਸ਼ਾਬ ਕਰੀ ਜਾਂਦਾ। ਦੇਖੋ, ਜਿਹੜਾ ਸਾਲ 2 ਸਾਲ ਤੱਕ ਦਾ ਹੋਇਆ ਉਹ ਕੋਈ ਚੱਕਰ ਨਹੀਂ, 2-3 ਸਾਲ ਤੱਕ ਦਾ ਬੱਚਾ ਪਿਸ਼ਾਬ ਕਰਦਾ ਹੀ ਹੁੰਦਾ ਵਿੱਚ ਜੀ।
ਹਾਂਜੀ ਹਾਂਜੀ।
ਉਦੋਂ ਜਦੋਂ ਬੱਚਾ ਗਾਂਹ ਲੰਘਦਾ ਜੀ, ਹਾਂ ਬਿਲਕੁਲ, ਉਹਦਾ 100% ਰਿਜ਼ਲਟ ਹੈ ਜੀ, ਉਹਦਾ 100% ਹੱਲ ਕਰ ਦਿਆਂਗੇ ਜੀ ਆਪਾਂ।
7, 8, 10 ਸਾਲਾਂ ਦਾ ਹੋ ਜਾਂਦਾ ਜੀ ਆਪਾਂ ਕਹਿ ਲਈਏ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਦੇਖੋ, ਆਪਣੇ ਕੋਲੇ ਉਹ ਗੱਲ ਤਾਂ ਹੈ ਨਹੀਂ ਜਿਹੜੀ ਗੱਲ ਦਾ ਹੱਲ ਹੀ ਨਹੀਂ ਹੋਣਾ, ਮੈਂ ਵੀ ਉਹ ਕਰ ਦਿਆਂ। ਪੇਟ ਦੀ ਕੋਈ ਕਿਸੇ ਪ੍ਰਕਾਰ ਦੀ ਸਮੱਸਿਆ ਜੀ ਉਹਦਾ, ਜਾਂ ਇੱਕ ਨਾ ਚੋਰ ਦਰਦ ਜਿਹਾ ਹੁੰਦਾ ਰਹਿੰਦਾ ਜੀ ਸਰੀਰ 'ਚ, ਕਦੇ ਮਸਲ ਜੇ 'ਚ ਹੋ ਗਿਆ, ਕਦੇ ਮਤਲਬ ਪੇਟ 'ਚ ਹੋ ਗਿਆ, ਕਦੇ ਧੌਣ 'ਚ ਹੋ ਗਿਆ, ਜਾਂ ਕਦੇ ਲੱਤ 'ਚ ਹੋ ਗਿਆ, ਜਿਹਨੂੰ ਆਪਾਂ ਬਾਹ ਦਾ ਦਰਦ ਕਹਿ ਦਿੰਦੇ ਹਾਂ, ਉਹਦਾ ਵੀ ਆਪਾਂ ਮਤਲਬ ਜਿਹੜਾ ਹੈਗਾ ਹੱਲ ਕਰ ਦਿੰਦੇ ਹਾਂ ਜੀ।
ਠੀਕ ਹੈ। ਨਹੀਂ ਬਈ, ਜਿਵੇਂ ਨਾ ਆਪਣੀ ਗੱਲ ਤੁਸੀਂ ਕੀਤੀ ਹੈ ਵੀ ਆਪਾਂ ਇਲਾਜ ਕਾਫੀ ਕਰ ਲੈਂਦੇ ਆਂਗੇ, ਤੇ ਜਿਵੇਂ ਇਹਨਾਂ ਦੇ ਵਿੱਚ ਜਿਵੇਂ ਨਾ ਮੈਂ ਪਿੱਛੇ ਆਪਣੇ ਆਹ ਵਾਲਪੇਪਰ ਲੱਗਿਆ ਹੋਇਆ ਹੈਗਾ ਵੀ ਇਹਦੇ ਵਿੱਚ ਦਵਾਈਆਂ ਜਾਂ ਆਪਾਂ ਕਹਿ ਲਈਏ ਜੜੀਆਂ ਬੂਟੀਆਂ ਕਿਹੜੀਆਂ ਕਿਹੜੀਆਂ ਪੈਂਦੀਆਂ ਨੇਗੀਆਂ, ਉਹਦੇ ਬਾਰੇ ਮਾੜਾ ਜਿਹਾ ਕੋਈ ਆਪਾਂ ਦੱਸੀਏ।
ਜੀ ਬਈ ਜੀ, ਇਹਦੇ ਵਿੱਚ ਤਾਂ ਤੁਸੀਂ ਐਂ ਹਿਸਾਬ ਲਾ ਲਓ, ਜਿਹੜਾ ਘਰੇ ਲੂਣ, ਮਿਰਚ, ਮਸਾਲਾ, ਹਲਦੀ ਹੈ ਨਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਜੰਗ ਹਰੜਾਂ, ਇਹਨਾਂ ਤੋਂ ਲੈ ਕੇ ਜੀ ਬਾਕੀ ਸਭ ਹੀ ਪੈਂਦੀ ਹੈ। ਇਹ ਵੀ ਇੱਕ ਕਿਸਮ ਨਾਲ ਜਿਹੜਾ ਆਪਾਂ ਘਰੇ ਵਰਤ ਰਹੇ ਹਾਂ, ਇਹ ਆਯੁਰਵੇਦ ਹੈ ਜੀ।
ਸਰ। ਆਯੁਰਵੇਦ।
ਇਹ ਆਯੁਰਵੇਦ ਹੀ ਹੈ ਜਿਹੜਾ ਆਪਾਂ ਡੇਲੀ ਘਰੇ ਵਰਤ ਰਹੇ ਹਾਂ। ਇਹ ਦੇਖੋ ਕੁਦਰਤ ਨੇ ਕਿੰਨੀ ਵਧੀਆ ਚੀਜ਼ ਬਣਾਈ ਜੀ, ਆਪਾਂ ਨੂੰ ਪਹਿਲੇ ਹੀ ਦਿੱਤਾ। ਹਲਦੀ ਐਂਟੀਸੈਪਟਿਕ, ਐਂਟੀਬਾਇਓਟਿਕ, ਸਭ ਮਤਲਬ ਐਂਟੀਬੈਕਟੀਰੀਅਲ, ਇਮਿਊਨਿਟੀ ਬੂਸਟਰ, ਹਲਦੀ ਦੇ ਵਿੱਚ ਇੰਨੇ ਜ਼ਿਆਦਾ ਗੁਣ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਅਦਰਵਾਈਜ਼ ਜੇ ਇਹ 'ਚ ਮਿਲਾਵਟ ਨਾ ਹੋਈ ਹੋਵੇ, ਜੇ ਇਹ 'ਚ ਮਿਲਾਵਟ ਨਾ ਹੋਈ ਹੋਵੇ ਤਾਂ ਹਲਦੀ ਦੁਨੀਆ ਦਾ ਸਭ ਨਾਲੋਂ ਉੱਤਮ ਰਸਾਇਣ ਹੈ ਜੀ।
ਠੀਕ ਹੈ। ਠੀਕ ਹੈ ਜੀ।
ਹਾਂ, ਫਿਰ ਆਪਾਂ ਨੂੰ ਦੇਖੋ ਘਰੇ ਲਾਲ ਮਿਰਚ ਵਰਤਣੀ ਹੈ, ਹਰੀ ਮਿਰਚ ਵਰਤਣੀ ਹੈ, ਠੀਕ ਹੈ ਜੀ, ਲਸਣ, ਪਿਆਜ਼, ਜੋ ਵੀ ਹੈ ਆਪਾਂ ਮਸਾਲਾ ਬਣਾ ਲੈਂਦੇ ਹਾਂ ਸਿਆਲ ਦੇ ਵਿੱਚ, ਆਪਾਂ ਸਾਰੇ ਘਰ ਹੀ ਬਣਾਉਂਦੇ ਹਾਂ, 8-10 ਚੀਜ਼ਾਂ ਪੈਂਦੀਆਂ ਉਹਦੇ 'ਚ, ਉਹ ਸਾਰੇ ਹੀ ਆਯੁਰਵੇਦ ਹੈ ਜੀ।
ਹਾਂਜੀ। ਠੀਕ ਹੈ ਜੀ।
ਉਹ ਸਾਰੇ ਹੀ ਆਯੁਰਵੇਦ ਹੈ। ਸਰੀਰ ਨੂੰ ਪੈਰਲਲ ਕਰਕੇ ਮਤਲਬ ਇਹ ਸਿਸਟਮ ਰੱਖਿਆ ਜਾਵੇ ਤਾਂ ਸਰੀਰ ਬਿਮਾਰ ਹੀ ਨਹੀਂ ਹੁੰਦਾ ਜੀ। ਇਹ ਮਤਲਬ ਇਹ ਵੀ ਸਰਵਿਸ ਭਾਲਦਾ ਹਰੇਕ ਬੰਦਾ, ਬਾਹਰੋਂ ਅੰਦਰੋਂ, ਬਾਹਰੋਂ ਇਹਨੂੰ ਬਹੁਤ ਜ਼ਿਆਦਾ ਸਾਫ਼ ਸਫਾਈ ਕਰੀ ਜਾਂਦਾ ਜੀ, ਅਤੇ ਥੋੜ੍ਹਾ ਜਿਹਾ ਮੰਗਦਾ ਜੀ ਸਰੀਰ, ਧਿਆਨ ਮੰਗਦਾ, ਫਿਰ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ ਜੀ।
ਠੀਕ ਹੈ ਜੀ।
ਆਯੁਰਵੇਦ ਦਾ ਜਿਹੜੀ ਗੱਲਬਾਤ ਹੈ, ਦੇਖੋ ਇਹ ਮੰਨ ਲਓ ਤੁਸੀਂ ਤ੍ਰਿਫਲਾ ਹੀ ਹੈ। ਤ੍ਰਿਫਲਾ ਰਸਾਇਣ ਮੰਨਿਆ ਗਿਆ ਦੁਨੀਆ 'ਚ, ਮਹਾਰਾਜ ਧਨਵੰਤਰੀ ਜੀਆਂ ਨੇ ਹਰੜ ਨੂੰ ਉੱਤਮ ਮੰਨਿਆ, ਉਹਦਾ ਤ੍ਰਿਫਲਾ ਬਣਿਆ ਜੀ, ਹੈ ਨਾ। ਤ੍ਰਿਫਲਾ ਇਹ ਹੈ ਜੀ, ਹੁਣ ਵਿੱਚ ਆਪਾਂ ਕਹੀ ਕਹਾਈ ਗੱਲ ਤੋਂ ਵੀ ਤ੍ਰਿਫਲਾ ਸ਼ੁਰੂ ਕਰ ਦਿਓ ਜੀ, ਤ੍ਰਿਫਲਾ ਲੈ ਲਓ, ਇਹਦੀ ਵੀ ਭਾਵਨਾ ਬਣਦਾ ਜੀ। ਇਹ 'ਚ ਔਲਾ ਕਿੰਨਾ ਪੈਣਾ ਹੈ, ਹਰੜ ਕਿੰਨੀ ਪੈਣੀ ਹੈ, ਬਹੇੜਾ ਕਿੰਨਾ ਪੈਣਾ, ਫਿਰ ਇਹ ਸ਼ੇਰ ਰੁੱਤਾਂ ਮੁਤਾਬਕ ਹੀ ਦਿੱਤਾ ਜਾਂਦਾ ਜੀ।
ਅੱਛਾ ਜੀ। ਠੀਕ ਹੈ ਜੀ।
ਮਤਲਬ ਉਹਦਾ ਰਿਜ਼ਲਟ ਜ਼ਿਆਦਾ ਲਈ ਜਿਵੇਂ ਮਰਜ਼ੀ ਲਈ ਜਾਓ, ਕਿਉਂਕਿ ਹਰੜ ਬਹੇੜੇ ਆਮਲੇ ਨੇ ਤੁਹਾਨੂੰ ਅਸਰ ਕਰਨਾ ਹੀ ਕਰਨਾ।
ਕਰਨਾ ਹੀ ਕਰ।
ਅਤੇ ਇਹ ਐ ਮੰਨ ਲਓ ਵੀ 80 ਇਹ ਸਾਰੇ ਸਰੀਰ ਦੀਆਂ ਜਿੰਨੀਆਂ ਵੀ ਸਮੱਸਿਆਵਾਂ, ਸਾਰਾ ਦਾ ਹੱਲ ਹੈ ਜਿਹੜਾ ਹਰੜ ਬਹੇੜਾ ਆਮਲਾ ਕਰਦਾ ਜੀ, ਜੇ ਸਹੀ ਤਰੀਕੇ ਨਾਲ ਦਿੱਤਾ ਜਾਵੇ। ਹੁਣ ਬਹੁਤੇ ਵੀਰ ਅਸਵਗੰਧਾ ਬਾਰੇ ਵੀ ਹੋ ਜਾਂਦਾ ਵੀ ਅਸਵਗੰਧਾ ਖਾਓ ਜੀ। ਇਹ ਅਸਵਗੰਧਾ ਘੱਟੋ ਘੱਟ ਹੀ 100-150 ਬਿਮਾਰੀ ਨੂੰ ਠੀਕ ਕਰਦਾ ਜੀ, ਪਰ ਇਹ ਐਂ ਥੋੜ੍ਹਾ ਵੀ ਆਪਾਂ ਖੇਤ ਚੋਂ ਪੱਟ ਕੇ ਖਾ ਲਓ ਜੀ, ਉਵੇਂ ਕੁਛ ਨਹੀਂ ਇਹਦਾ ਬਣਨਾ ਜੀ।
ਹਾਂਜੀ। ਠੀਕ ਹੈ ਜੀ।
ਇਹਨੂੰ ਵੀ ਬਣਾਉਣਾ ਪੈਂਦਾ, ਵਧੀਆ ਤਰੀਕੇ ਨਾਲ ਇਹਨੂੰ ਸਿਸਟਮ 'ਚ ਸੈੱਟ ਕਰਨਾ ਪੈਂਦਾ ਜੀ।
ਠੀਕ ਹੈ।
ਐਵੇਂ ਹੀ ਲਾ ਲਓ ਤੁਸੀਂ ਸੁਹਾਂਜਣੇ ਦੀ ਗੱਲ ਲਾ ਲਓ ਜੀ, ਸੁਹਾਂਜਣਾ ਮਤਲਬ 80 ਬਿਮਾਰੀਆਂ ਤੱਕ ਠੀਕ ਕਰਦਾ, ਪਰ ਉਹ ਐਂ ਥੋੜ੍ਹਾ ਵੀ ਆਪਾਂ ਜਾਓ ਤੇ ਖੇਤ ਸੁਹਾਂਜਣੇ ਦੇ ਪੱਤੇ ਤੋੜ ਕੇ ਖਾ ਲਓ, ਨਹੀਂ ਜੀ।
ਅੱਛਾ ਜੀ। ਹਾਂਜੀ।
ਇਹ ਬਿਲਕੁਲ ਹੀ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਇਹ ਵਧੀਆ ਤਸੀਰ ਮੁਤਾਬਕ ਹੀ ਦੇਖਣਾ ਪੈਂਦਾ ਜੀ।
ਠੀਕ ਹੈ ਜੀ।
ਜਿਵੇਂ ਤੁਹਾਡੀ ਬਾਤ ਪਿੱਤ ਕਫ ਹੈ, ਇਹਦਾ ਪੈਰਲਰ ਤਰੀਕਾ ਦੇਖਣਾ ਪੈਂਦਾ ਜੀ ਵੀ ਇਹ ਕੀ ਸਿਸਟਮ 'ਚ ਹੈ।
ਹਾਂ।
ਬਾਤ ਮੁਤਾਬਕ ਅੱਡ ਚੀਜ਼ ਬਣਦੀ ਹੈ ਜੀ, ਕਫ ਮੁਤਾਬਕ ਅੱਡ ਦੇਣੀ ਪੈਂਦੀ ਹੈ ਅਤੇ ਪਿੱਤ ਮੁਤਾਬਕ ਅੱਡ ਦੇਣੀ ਪੈਂਦੀ ਹੈ।
ਠੀਕ ਹੈ।
ਹੁਣ ਮੰਨ ਲਓ ਕਿਸੇ ਬੰਦੇ ਦੀ ਪਿੱਤ ਪ੍ਰਕਿਰਤੀ ਵਧੀਆ ਅਤੇ ਆਪਾਂ ਉਸੇ ਨੂੰ ਉਸੇ ਤਰੀਕੇ ਦੀ ਉਹਨੂੰ ਮਤਲਬ ਮੈਡੀਸਨ ਦੇਤੀ ਅਤੇ ਬੰਦਾ ਠੀਕ ਨਹੀਂ ਹੁੰਦਾ ਜੀ।
ਅੱਛਾ ਜੀ। ਹਾਂ ਜੀ। ਅੱਛਾ ਜੀ।
ਹਾਂ, ਕਿਉਂ ਇਹ ਬਹੁਤ ਡੂੰਘੀਆਂ ਗੱਲਾਂ ਜੀ ਆਯੁਰਵੇਦ 'ਚ।
ਅੱਛਾ।
ਇਹ ਜਿਵੇਂ ਮੰਨ ਲਓ ਆਪਾਂ ਨੂੰ ਖੰਘ ਜ਼ੁਕਾਮ ਬੁਖਾਰ ਹੀ ਹੋ ਗਿਆ, ਉਹ ਜੋਬਨ ਜੀ ਤਿੰਨ ਤਰੀਕਿਆਂ ਨਾਲ ਹੋਊ, ਬਾਤ ਦਾ ਖੰਘ ਜ਼ੁਕਾਮ ਜਾਂ ਪਿੱਤ ਦਾ ਖੰਘ ਜ਼ੁਕਾਮ ਹੈ ਜਾਂ ਕਫ ਦਾ, ਅਤੇ ਫਿਰ ਉਹ ਆਪਾਂ ਨੂੰ ਉਵੇਂ ਹੀ ਦਵਾਈ ਦੇਣੀ ਪਊ।
ਹਾਂ। ਅੱਛਾ ਜੀ।
ਇਹ ਆਯੁਰਵੇਦ ਹੈਗਾ ਡੂੰਘਾ ਗਿਆਨ ਜੀ, ਡੂੰਘਾ ਗਿਆਨ ਹੈ।
ਠੀਕ ਹੈ ਜੀ।
ਤਾਂ ਜੋ ਇਹਨੂੰ ਅੱਗੇ ਪੁਰਾਣੇ ਵੈਦ ਕਰਦੇ ਹੁੰਦੇ ਸੀ, 10-10 20-20 ਸਾਲ ਵੈਦ ਦਵਾਈਆਂ ਕਟਾਈ ਜਾਂਦੇ, ਇੰਨੇ ਬੰਦਾ ਕੀ ਹੁੰਦਾ ਸੀ ਨਾ ਵੀ ਆਯੁਰਵੇਦ ਬੰਦਾ ਬੰਦਾ ਆਯੁਰਵੇਦ ਹੋ ਜਾਂਦਾ ਸੀ, ਇੱਕੋ ਹੀ ਰੂਪ ਹੋ ਜਾਂਦਾ ਸੀ ਜੀ।
ਠੀਕ ਹੈ ਜੀ।
ਉਹ ਐਂ ਨਹੀਂ ਸੀਗਾ ਵੀ ਦੋ ਰਹਿ ਜਾਂਦਾ ਸੀ ਉਹ।
ਜੀ।
ਤਾਂ ਜੋ ਆਪਾਂ ਬਹੁਤ ਕਹਾਵਤਾਂ ਸੁਣੀਆਂ, ਚਲੋ ਉਹ ਹੁੰਦੀ ਤਾਂ ਨਹੀਂ ਗੱਲ। ਹੁਣ ਜਦੋਂ ਆਪ ਮੈਡੀਸਨ ਬਣਾਉਂਦੇ ਆ, ਭਸਮਾਂ ਬਣਾਉਂਦੇ ਆ ਜੀ, ਅੱਗੇ ਕਹਿੰਦੇ ਜੀ ਵੀ ਜੇ ਸਵਾਹ ਦੀ ਚੁੰਡੀ ਦੇਣ ਦਾ ਬੰਦਾ ਠੀਕ ਹੋ ਜਾਂਦਾ ਜੀ।
ਹਾਂਜੀ ਹਾਂਜੀ। ਹੂੰ।
ਇੱਥੇ ਮੈਂ ਵੀ ਕੁਛ ਦਵਾਈਆਂ ਬਣਾਈਆਂ ਪੇਟ ਵਾਸਤੇ ਜੀ, ਉਹ ਸਵਾਹ ਦੀ ਚੁੰਡੀ ਹੈ ਜੀ। ਜੇ ਉਹ 5-7 ਦਿਨ ਦੇ ਦਈਏ, ਬੰਦਾ ਜੇ ਭੁੱਖ ਨਾ ਲੱਗਦੀ ਹੋਵੇ, ਮੈਂ ਕਹਿੰਦਾ ਲੱਕੜਾਂ ਖਾਣ ਲੱਗ ਜੂਗਾ ਜੀ।
ਠੀਕ ਹੈ ਜੀ। ਅੱਛਾ ਜੀ।
ਪੇਟ 'ਚ ਜੇ ਬੰਦਾ ਬਾਰ-ਬਾਰ ਲੈਟਰਿਨ ਜਾਂਦਾ, ਆਪਾਂ ਉਹ ਸਵਾਹ ਦੀ ਚੁੰਡੀ ਦੇ ਦਾਂਗੇ, 100% ਰਿਜ਼ਲਟ ਹੈ ਜੀ। ਉਹ ਸਵਾਹ ਦੀ ਚੁੰਡੀ ਮੰਨ ਲਓ ਵੀ ਉਹ ਤਾਂ ਹੀ ਬਣਦੀ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਇਹ ਮਤਲਬ ਮੈਂ ਤੁਹਾਨੂੰ ਆਯੁਰਵੇਦ, ਤੁਸੀਂ ਆਯੁਰਵੇਦ ਹੋ ਗਏ, ਫਿਰ ਮੰਨ ਲਓ ਤੁਸੀਂ ਵੈਦ ਬਣ ਗਏ ਜੀ, ਠੀਕ ਹੈ।
ਠੀਕ ਹੈ ਜੀ।
ਇੱਕ ਇਹ ਬਾਤ ਪਿੱਤ ਕਫ ਦਾ, ਇਹ ਹਰ ਇੱਕ ਪ੍ਰੋਬਲਮ ਦੇ ਵਿੱਚ ਧਿਆਨ ਰੱਖਣਾ ਆਪਾਂ। ਦੇਖੋ ਜਿਹੜਾ ਮੈਂ ਆ ਜ਼ਿਆਦਾ ਕੰਮ ਕਰਦਾ, ਮੈਂ ਜ਼ਿਆਦਾ ਚੂਰਨ ਨਹੀਂ ਦਿੰਦਾ ਜੀ, ਮੈਂ ਕੋਈ ਭਸਮ ਨਹੀਂ ਦਿੰਦਾ ਜੀ, ਕੋਈ ਵੀ ਭਸਮ ਨਹੀਂ ਦਿੰਦਾ, ਕਿਉਂਕਿ ਜਿਹੜਾ ਚੂਰਨ ਹੈ ਨਾ, ਉਹ ਜਿਵੇਂ ਅੰਗਰੇਜ਼ੀ ਮੈਡੀਸਨ ਬਹੁਤ ਸੁਲਝੇ ਹੋਏ ਇਨਸਾਨਾਂ ਨੇ ਬਣਾਈ ਹੋਈ ਹੈ ਜੀ।
ਅੱਛਾ ਜੀ।
ਦੇਖੋ ਕਿੰਨਾ ਹੀ ਆਪਾਂ ਕਹਿ ਲਈਏ, ਕਿੰਨੇ ਇਹਦੇ ਔਗਣ ਗਿਣਾ ਦਈਏ, ਪਰ ਇਹਦੇ ਗੁਣ ਬਹੁਤ ਨੇ, ਕਿਉਂਕਿ ਫਿਰ ਤਾਂ ਇਹਨੂੰ ਖਾਣ ਹੀ ਨਾ ਜੀ ਵੱਡੇ ਲੋਕ।
ਅੱਛਾ ਜੀ। ਸਹੀ ਗੱਲ ਹੈ ਜੀ।
ਜਿਹੜੇ ਬੁੱਧੀਜੀਵੀ ਆਦਮੀ ਆ, ਆਲ ਵਰਲਡ ਇਹਨੂੰ ਖਾ ਰਿਹਾ ਜੀ। ਦੁਨੀਆ ਦਾ ਸਭ ਤੋਂ ਵੱਡਾ ਕਾਰੋਬਾਰ ਹੈ ਜਿਹੜਾ ਅੰਗਰੇਜ਼ੀ ਦਵਾਈ ਦਾ ਜੀ, ਫਿਰ ਤਾਂ ਇਹਨੂੰ ਕੋਈ ਖਾਵੇ ਹੀ ਨਾ ਜੀ।
ਜੀ। ਹੂੰ।
ਇਸ ਕਰਕੇ ਇਹ ਵੀ ਤਾਂ ਹੀ ਆ ਜੀ, ਇਹਦੇ ਔਗਣ ਤਾਂ ਮੰਨੇ ਜਾਂਦੇ ਆ ਵੀ ਇਹ ਬਾਹਲਾ ਕੁਛ ਦਿੱਤਾ ਜਾਵੇ ਤਾਂ ਬੰਦੇ ਦੇ ਸਾਈਡ ਇਫੈਕਟ ਅੰਗਰੇਜ਼ੀ ਦਵਾਈ ਵੀ ਕਰੇ।
ਸਹੀ ਗੱਲ ਹੈ ਜੀ।
ਨਹੀਂ ਅਦਰਵਾਈਜ਼ ਤਾਂ ਜੀ ਇਹ ਵੀ ਮਤਲਬ ਅੰਮ੍ਰਿਤ ਹੀ ਮੰਨ ਲਓ ਤੁਸੀਂ, ਇਹ ਵੀ ਜੜੀ ਬੂਟੀਆਂ, ਚਲੋ ਉਹਨਾਂ ਦਾ ਅਰਕ ਹੋ ਗਿਆ ਜੀ, ਉਹ ਉਹਨਾਂ ਦੇ ਸਿੰਥੈਟਿਕ ਕੈਮੀਕਲ ਪੈ ਕੇ ਥੋੜ੍ਹੀ ਜਿਹੀ ਉਹਨਾਂ ਦੀ ਭਾਵਨਾ ਬਦਲ ਗਈ ਹੈ ਨਾ ਜੀ।
ਹੂੰ, ਅੰਮ੍ਰਿਤ। ਠੀਕ ਹੈ ਜੀ। ਠੀਕ ਹੈ।
ਅਤੇ ਇਸ ਕਰਕੇ ਮੈਂ ਜਿਹੜਾ ਚੂਰਨ ਦਿੰਦਾ, ਮੈਂ ਸਿੱਧੀ ਜੜੀ ਬੂਟੀ ਦਿੰਦਾ ਜੀ, ਮੰਨ ਲਓ ਡਾਇਰੈਕਟਲੀ।
ਅੱਛਾ ਜੀ।
ਮੈਂ ਕੋਸ਼ਿਸ਼ ਕਰਦਾ ਵੀ ਕੋਈ ਵੀ ਭਸਮ ਨਾ ਦਿੱਤੀ ਜਾਵੇ, ਕਿਉਂਕਿ ਭਸਮਾਂ ਬਾਰੇ ਹਜੇ ਮੈਨੂੰ ਵੀ 30 ਸਾਲ ਹੋ ਗਏ, ਮੈਨੂੰ ਨਹੀਂ ਪਤਾ ਵੀ ਕਿਸੇ ਬੰਦੇ 'ਚ ਸੋਨਾ ਭਸਮ ਦੀ ਘਾਟ ਹੈ, ਚਾਂਦੀ ਦੀ ਘਾਟ ਹੈ ਜਾਂ ਮਤਲਬ ਤਾਂਬਾ ਭਸਮ ਦੀ ਘਾਟ ਹੈ।
ਡਾਇਰੈਕਟ
ਉਹ ਤੁਸੀਂ ਦੇਤੀ ਮਨੁੱਖ ਨੂੰ, ਮੰਨ ਲਓ ਸੋਨਾ ਭਸਮ ਦੀ ਘਾਟ ਨਾ ਹੋਈ, ਆਪਾਂ ਦੇਤੀ, ਤੇ ਮੇਰਾ ਖਿਆਲ ਆ ਵੀ ਉਹਦੇ ਸਾਈਡ ਇਫੈਕਟ ਜਿਹੜੇ ਹੁੰਦੇ ਆ, ਤਾਂ ਜੋ PGI ਵਾਲੇ ਪੁੱਛਦੇ ਆ, ਉਹ ਕਿਤੇ ਨਾ ਕਿਤੇ ਜੰਮ ਜਾਂਦੀ ਆ ਸਰੀਰ 'ਚ ਜਾ ਕੇ ਜੀ।
ਦੇ।
ਠੀਕ ਹੈ ਜੀ।
ਕਿਤੇ ਨਾ ਕਿਤੇ ਉਹ ਜੰਮ ਗਈ ਜਾ ਕੇ ਸਰੀਰ 'ਚ, ਤੁਹਾਨੂੰ ਉਹ ਨੁਕਸਾਨ ਕਰਦੀ ਹੈ। ਇਸ ਕਰਕੇ ਜਿਹੜੇ ਚੂਰਨ ਹੈ ਜੀ, ਚੂਰਨ ਤੁਸੀਂ ਅੱਖਾਂ ਮੀਚ ਕੇ ਘਰੇ ਬਣਾ ਲਓ, ਆਪਾਂ ਬਹੁਤੇ ਚੂਰਨ ਘਰੇ ਹੀ ਬਣਾ ਲੈਂਦੇ ਹਾਂ ਜੀ, ਤੇ ਕਿ ਉਹ ਬਿਲਕੁਲ ਠੀਕ ਨੇ ਜੀ, ਬਿਲਕੁਲ।
ਅੱਛਾ ਜੀ। ਜੀ ਜੀ।
ਹੁਣ ਆਪਣੇ ਕੋਲ ਟਾਈਫਾਇਡ ਦਾ ਜੀ, ਟਾਈਫਾਇਡ ਦਾ ਮਤਲਬ ਪਹਿਲਾਂ ਆਪਾਂ ਥੋੜ੍ਹੀ ਮੋਟੀ ਇੰਗਲਿਸ਼ ਦਵਾਈ ਵੀ ਅਗਲੇ ਨੂੰ ਲਿਖਾਉਣੇ ਆ ਵੀ ਭਾਈ ਜਾਂ ਲਿਖਾ ਦਿੰਦੇ ਆ ਜਾਂ ਆਪਾਂ ਕਹਿ ਦਿੰਦੇ ਆ ਵੀ ਉੱਥੋਂ ਲੈ ਆ, ਸਾਨੂੰ ਦਿਖਾ ਦੇ।
ਅੱਛਾ ਜੀ। ਹੂੰ ਹੂੰ।
5-7 ਦਿਨ ਉਹ ਦਿੰਦੇ ਆ ਜੀ, ਉਦੋਂ ਬਾਅਦ ਮਤਲਬ 10 ਦਿਨ ਉਹਨੂੰ ਰਿਲੈਕਸੇਸ਼ਨ ਦੇ ਕੇ, ਉਹੀ ਗੱਲ ਵੀ ਜ਼ਮੀਨ ਤਿਆਰ ਕਰਕੇ ਉਹਦੇ ਸਰੀਰ ਦੀ, ਆਪਾਂ 21 ਦਿਨ ਮੈਡੀਸਨ ਦਿੰਦੇ ਆ ਜੀ ਟਾਈਫਾਇਡ ਦੀ, 101% ਰਿਜ਼ਲਟ ਹੈ ਜੀ।
ਅੱਛਾ ਜੀ। ਅੱਛਾ ਜੀ।
ਐਵੇਂ ਹੀ ਮੂੰਹ ਪੱਕੇ ਦੀ ਹੋ ਗਈ ਜੀ, ਮੂੰਹ ਕਿਸੇ ਦਾ ਕਿੰਨਾ ਹੀ ਵਾਰ-ਵਾਰ ਪੱਕੀ ਜਾਵੇ ਜੀ, ਆਪਾਂ ਦਿੰਨੇ ਆ ਕੁਛ। ਦੇਖੋ ਉਹੀ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਰਸਾਇਣ ਹੈ ਆਯੁਰਵੇਦ ਜੀ, ਪਰ ਦਵਾਈ ਅੰਗਰੇਜ਼ੀ ਵੀ ਮਾੜੀ ਨਹੀਂ ਜੇ ਉਹ ਸਹੀ ਤਰੀਕੇ ਨਾਲ ਦਿੱਤੀ ਜਾਵੇ।
ਠੀਕ ਹੈ ਜੀ। ਸਹੀ ਤਰੀਕੇ ਨਾਲ।
ਇਸ ਕਰਕੇ ਆਪਣੇ ਜਿਹੜੇ ਕੁਛ ਫਾਰਮੂਲੇਸ਼ਨ ਹੈ, ਦੇਖੋ ਦੁਨੀਆ ਜਿੱਤੀ ਨਹੀਂ ਜਾ ਸਕਦੀ, ਹਰੀ ਜਾ ਸਕਦੀ ਹੈ।
ਹਾਂਜੀ।
ਆਪਣੇ ਕੋਲੇ 30 ਕੁ 25 30 ਕੁ ਫਾਰਮੂਲੇ ਇਹੋ ਜਿਹੇ ਹੈਗੇ ਆ ਜੀ ਜਿਹੜੇ ਆਪਾਂ ਨੂੰ ਮਾਣ ਹੈ ਇਹਨਾਂ 'ਤੇ, ਉਹ ਜਿਹੜੇ ਮੈਂ ਮਤਲਬ ਪਿਛਲੇ 15-20 ਸਾਲਾਂ ਤੋਂ ਅਪਣਾ ਰਹੇ ਹਾਂ।
ਠੀਕ ਹੈ।
ਅੱਜ ਮੰਨ ਲਓ ਕਿ ਮੈਂ ਆਪਾਂ ਜ਼ਿੰਦਗੀ 'ਚ ਫਿਲਮ ਨਹੀਂ ਪਵਾਈ, ਉਹ ਮੇਰਾ ਉਹੀ ਚਿੱਤ ਕਰਿਆ, ਮੈਂ ਕਿਹਾ ਚਲੋ ਜੋਬਨ ਜੀ ਆਪਣੇ ਮਿੱਤਰ ਹੈ, ਆਪਣੀ ਫੈਕਟਰੀ ਦੀਆਂ ਫਿਲਮਾਂ ਪੈਂਦੀਆਂ ਜੀ, ਮੈਂ ਕਿਹਾ ਚਲੋ ਆਪਾਂ ਇੱਕ ਆਯੁਰਵੇਦ ਦਾ ਹੀ ਵੀ ਪਵਾ ਦਿੰਦੇ ਹਾਂ, ਠੀਕ ਹੈ ਜੀ।
ਅੱਛਾ ਜੀ। ਹਾਂ। ਜੀ ਜੀ।
ਇਸ ਕਰਕੇ ਮੈਂ ਮਤਲਬ ਇਹ ਜਿਹੜੀਆਂ ਗੱਲਾਂ ਕਰ ਰਿਹਾ ਮੈਂ ਦਿਲੋਂ ਹੀ ਕਰ ਰਿਹਾ, ਐ ਨਹੀਂ ਹੈ ਵੀ ਮੈਂ ਕੋਈ ਲਿਖ ਪੜ੍ਹ ਕੇ ਕਰ ਰਿਹਾ, ਹੋਰ ਕਰ ਰਿਹਾ।
ਠੀਕ ਹੈ ਜੀ।
ਆਪਾਂ ਦੇਖੋ ਇਸ ਤਰੀਕੇ ਨਾਲ ਦਵਾਈ ਦਿੰਦੇ ਹਾਂ, ਆਪਾਂ ਕੋਈ ਬਾਹਲਾ ਵੱਡਾ ਨਹੀਂ ਕਰਿਆ ਸਿਸਟਮ, ਆਪਾਂ ਸਾਫ਼ ਸੁਥਰੀ ਜਗ੍ਹਾ, ਦੋ ਜਗ੍ਹਾ ਆਪਾਂ ਦਵਾਈ ਦੇ ਦਿੰਦੇ ਹਾਂ ਜੀ।
ਠੀਕ।
ਆਪਦਾ ਮੇਰਾ ਪਿੰਡ ਰੱਲਾ ਹੈ, ਮੈਂ ਰੱਲੇ ਵੀ ਮੈਡੀਸਨ ਦੇ ਦਿੰਦਾ ਜੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਬਾਕੀ ਮੈਨੂੰ ਮਤਲਬ ਜਿਹੜਾ ਇਹ ਹੈ ਵੀ ਫੋਨ ਕਰਕੇ ਆਏ ਬੰਦਾ, ਆਪਣਾ ਤਾਮਕੋਟ ਮੈਡੀਕਲ ਹਾਲ ਹੈ ਜੀ, ਅਤੇ ਮਾਨਸਾ ਦੇ ਕੋਲੇ ਪੈ ਜਾਂਦਾ ਜੀ।
ਹਾਂ। ਠੀਕ ਹੈ ਜੀ। ਮਾਨਸਾ ਦੇ ਕੋਲ ਪੈ ਜਾਂਦਾ ਤਾਂ। ਠੀਕ ਹੈ ਜੀ।
ਮਾਨਸਾ ਰੱਲਾ ਪਿੰਡ ਮਸ਼ਹੂਰ ਹੈ ਜੀ, ਆਲ ਮਤਲਬ ਇੰਡੀਆ 'ਚ ਹੀ ਮਸ਼ਹੂਰ ਹੈ।
ਹਾਂ, ਰੱਲਾ ਮਸ਼ਹੂਰ ਹੈ ਜੀ। ਜੀ ਜੀ।
ਰੱਲੇ ਪਿੰਡ ਦੀ ਵੀ ਬਹੁਤ ਵੱਡੀਆਂ ਗੱਲਾਂ ਬਾਤਾਂ ਜੀ, 42 ਪਿੰਡ ਵੱਜਿਆ ਸਾਡੇ ਚੋਂ, ਉਹੀ ਮਸ਼ਹੂਰ ਹੈ।
ਹਾਂਜੀ ਹਾਂਜੀ।
ਚਹਿਲ ਭਾਈਚਾਰੇ ਦਾ ਜਿੰਨਾ ਚਹਿਲ ਭਾਈਚਾਰਾ ਆਲ ਵਰਲਡ ਦਾ ਜੀ, ਉਹਨਾਂ ਸਭ ਦਾ ਪਿੱਛਾ ਰੱਲਾ ਹੈ।
ਹਾਂਜੀ। ਠੀਕ ਹੈ ਜੀ।
ਇਸ ਕਰਕੇ ਮਤਲਬ ਜਿਹੜਾ ਮੈਡੀਸਨ ਆਪਾਂ,
ਹਾਂ। ਅਤੇ ਇੱਕ ਆਪਣਾ ਸੰਪਰਕ ਨੰਬਰ ਦੱਸ ਦਿਓ ਆਪਣੇ ਦਰਸ਼ਕਾਂ ਨੂੰ।
ਹਾਂਜੀ, ਸੰਪਰਕ ਨੰਬਰ, ਮੇਰਾ ਨਾਮ ਸੁਖਵਿੰਦਰ ਸਿੰਘ ਚਹਿਲ ਜੀ, ਰੱਲਾ, ਅਸੀਂ ਬਾਬਾ ਜੋਗੀ ਪੀਰ ਦੇ ਚੇਲੇ ਹਾਂ ਜੀ, ਚੇਲਿਆਂ ਦੇ ਕੋਠਿਆਂ ਚੋਂ। ਅਤੇ ਮੇਰਾ ਸੰਪਰਕ ਨੰਬਰ ਹੈਗਾ ਜੀ 98156 98364 ਜੀ। ਇਹ ਜੋ ਵੀ ਮੇਰੇ ਵੀਰ ਭੈਣ ਭਰਾ ਬੱਚੇ ਨੇ ਮੇਰੇ ਕੋਈ ਦਵਾਈ ਲੈਣ ਆਉਣਾ ਹੈ ਤੇ ਇਹ ਫੋਨ ਕਰਕੇ ਆਉਣ ਜੀ, ਕਿਉਂਕਿ ਮੈਂ ਦਿਨ ਵਿੱਚ ਦੀ ਸਿਰਫ 2 ਕੁ ਘੰਟੇ ਰੱਖੇ ਹੋਏ ਆ ਜੀ।
ਹਾਂ, ਫੋਨ ਕਰਕੇ ਆਇਓ ਜੀ।
ਇਸ ਮੰਨ ਲਓ ਵੀ ਤੁਸੀਂ ਸਮਝ ਲਓ ਵੀ ਕੰਮ ਨੂੰ, ਸੇਵਾ ਨੂੰ ਜਾਂ ਡਾਕਟਰੀ ਨੂੰ ਜਾਂ ਬਿਜ਼ਨਸ ਨੂੰ, 2 ਕੁ ਘੰਟੇ ਆਪਾਂ ਦਿਨ ਵਿੱਚ ਦੀ ਟਾਈਮ ਇਸ ਵਾਸਤੇ ਕੱਢਦੇ ਹਾਂ।
ਨਹੀਂ ਨਹੀਂ, ਠੀਕ ਹੈ ਜੀ।
ਬਾਕੀ ਆਪਣਾ ਤੁਹਾਨੂੰ ਪਤਾ ਹੀ ਹੈ ਵੀ ਐਗਰੀਕਲਚਰ ਦਾ ਹੋ ਜਾਂਦਾ ਜੀ, ਆਪਾਂ ਹੋਰ ਜੋਬ ਦਾ ਵੀ ਹੋ ਜਾਂਦਾ ਜੀ, ਅਤੇ 2 ਘੰਟੇ ਆਪਾਂ ਸ਼ੌਂਕ ਨਾਲ ਕੱਢਦੇ ਹਾਂ।
ਜੀ ਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਜੋ ਵੀ ਮੈਡੀਸਨ ਤਿਆਰ ਕਰਾਉਣਾ ਜੀ ਮੈਂ ਉਹ ਹੱਥੀਂ ਕਟਾ ਕੇ ਕਰਾਉਣੇ ਆ, ਉਹੀ ਪੈਰਾਂ ਨਾਲ ਵੈਦਾਂ ਵਾਲੀ ਗੱਲਬਾਤ ਵੀ ਇੰਨੀ ਪਵਿੱਤਰਤਾ ਨਾਲ ਕਰਾਉਣੇ ਆ, ਆਪਾਂ ਜੂਠੇ ਹੱਥ ਵੀ ਨਹੀਂ ਕਿਸੇ ਨੂੰ ਲਾਉਣ ਦਿੰਦੇ।
ਠੀਕ ਹੈ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਜਦੋਂ ਆਪਾਂ ਮੈਡੀਸਨ ਪਾਤੀ ਜੀ, ਆਪਾਂ ਉਹਦੀ ਪਵਿੱਤਰਤਾ ਬਰਕਰਾਰ ਰੱਖਦੇ ਹਾਂ, ਉਹਨੂੰ ਬਣਾਉਣ ਤੋਂ ਲੈ ਕੇ ਖਾਣ ਤੱਕ।
ਖਾਣ ਤੱਕ।
ਮਤਲਬ ਇਹ ਨਹੀਂ ਹੈਗਾ ਵੀ ਕਿਤੇ ਵੀ ਅਪਵਿੱਤਰਤਾ ਕਰਦੀ ਹੈ ਉਹਨੂੰ। ਇਸ ਕਰਕੇ ਮਤਲਬ ਮੈਂ ਇਸ ਚੀਜ਼ ਨੂੰ ਬਹੁਤ ਪਵਿੱਤਰ ਤਰੀਕੇ ਨਾਲ ਚਲਾ ਰਿਹਾ ਜੀ, ਤੇ ਉਹ ਮੇਰੀ ਸਫਲ ਵੀ ਬਹੁਤ ਜ਼ਿਆਦਾ ਹੈ।
ਨਹੀਂ ਨਹੀਂ, ਸਹੀ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਦੇਖੋ ਦੁਨੀਆ, ਮੈਂ ਇਹ ਨਹੀਂ ਕਹਿੰਦਾ ਮੈਂ ਹੀ ਸਾਰਾ ਕੁਝ ਕਰ ਦੂੰਗਾ, ਆਪਣੇ ਨੂੰ ਧੀਂਗ ਤੋਂ ਧੀਂਗ ਦੁਨੀਆ ਬੈਠੀ ਹੈ, ਠੀਕ ਹੈ ਜੀ। ਪਰ ਮੈਂ ਆਪਦੇ ਲੈਵਲ ਮੁਤਾਬਕ ਜਿਸ ਹਿਸਾਬ ਨਾਲ ਮੈਂ ਸੱਚ ਤੇ ਚੱਲ ਰਿਹਾ ਇਹ ਸਿਸਟਮ 'ਚ, ਤੇ ਮੈਨੂੰ ਮਾਣ ਆ ਜੀ।
ਹਾਂਜੀ। ਠੀਕ ਹੈ ਜੀ।
ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਆਹ ਕਰ ਦੂੰ, ਵਾਹ ਕਰ ਦੂੰ। ਦੇਖੋ ਮੈਂ ਤੁਹਾਨੂੰ ਪਹਿਲਾਂ ਕਹਤਾ ਜੀ, 25-30 ਕੁ ਮੇਰੇ ਕੋਲੇ ਨੁਸਖੇ ਹੈਗੇ ਆ ਜਿਹੜੇ ਜਿਨ੍ਹਾਂ ਤੇ ਮੈਂ ਮਾਣ ਕਰਦਾ ਜੀ, ਤੇ ਉਹਨਾਂ ਦਾ ਮੈਨੂੰ ਰਿਜ਼ਲਟ ਵੀ 100% ਮਿਲਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਤੁਹਾਡੇ ਸਾਹਮਣੇ ਹੀ ਹੈ ਜੀ ਇਹ।
ਚਲੋ। ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਬਾਈ ਦੋਸਤੋ, ਤੇ ਜੇ ਕਿਸੇ ਨੇ ਵੀ ਨੂੰ ਵੀ ਕੋਈ ਸਮੱਸਿਆ ਹੋਵੇ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਤੇ ਬਾਈ ਹੋਰਾਂ ਨੇ ਦੱਸ ਹੀ ਦਿੱਤਾ ਵੀ ਬਾਈ ਹੋਰੀ 2 ਕੁ ਘੰਟੇ ਬਹਿੰਦੇ ਤੇ ਫੋਨ ਕਰਕੇ ਆਏ, ਆਪਾਂ ਕਹਿ ਲਈਏ ਅਪਾਇੰਟਮੈਂਟ ਲੈ ਕੇ ਫੇਰ ਹੀ ਆਇਓ, ਨਹੀਂ ਬਾਈ ਹੋਰੀ ਮਿਲਦੇ ਨਹੀਂ ਹੈਗੇ, ਤੁਸੀਂ ਡਾਇਰੈਕਟ ਆਉਂਗੇ। ਤੇ ਠੀਕ ਆ ਬਾਈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।